ਦੋ ਵਿਅਕਤੀ ਜਿਹੜੇ ਆ ਸ਼ੱਕੀ ਰਾਉਂਡ ਅਪ ਕੀਤੇ। ਕੋਲੋਂ 1 ਕਿਲੋ ਹੈਰੋਇਨ, ਇੱਕ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ। ਅੱਗੇ ਕਰਦੇ ਹੋਏ ਸਾਡੀ ਘਰਿੰਡੇ ਦੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਸੀ, ਚੌਂਕੀ ਇੰਚਾਰਜ ਨੂੰ, ਕਿ ਦੋ ਨਾਮਾਲੂਮ ਜਿਹੜੇ ਬੰਦੇ ਆ, ਇਹ ਨੇਸ਼ਟੇ ਤੋਂ ਅਟਾਰੀ ਸਾਈਡ ਨੂੰ ਜਿਹੜੀ ਡਰੇਨ ਆ ਮਾਵਾ, ਉਧਰ ਡਰੇਨ ਦੇ ਨਾਲ ਨਾਲ ਜਿਹੜੇ ਆ ਰਹੇ ਆ, ਤੇ ਹੋ ਸਕਦਾ ਇਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਇਹਨਾਂ ਕੋਲ ਪਦਾਰਥ ਜਿਹੜਾ ਨਸ਼ੀਲਾ ਮਿਲ ਸਕਦਾ। ਉਹਦੇ ਤਹਿਤ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਸਾਡੇ ਜਿਹੜੇ ਚੌਂਕੀ ਇੰਚਾਰਜ ਨੇ ਉੱਥੇ ਆਪਣੀ ਜਿਹੜੀ ਆ ਟੀਮ ਨੂੰ ਲੈ ਕੇ ਗਏ ਤੇ ਦੋ ਵਿਅਕਤੀ ਜਿਹੜੇ ਆ ਸ਼ੱਕੀ ਰਾਉਂਡ ਅਪ ਕੀਤੇ, ਗੁਰਸੇਵਕ ਸਿੰਘ ਰਾਏ ਤੇ ਕੁਲਜੀਤ ਸਿੰਘ ਹਰੜ। ਇਹਨਾਂ ਕੋਲੋਂ 1 ਕਿਲੋ ਹੈਰੋਇਨ, ਇੱਕ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ। ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 181 ਥਾਣਾ ਘਰਿੰਡਾ ਵਿਖੇ ਅੰਡਰ ਸੈਕਸ਼ਨ 21 ਸੀ, 25, 29 NDPS act ਦੇ ਤਹਿਤ ਦਰਜ ਕਰ ਲਿਆ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕਰਨਾ।
ਸਰ, ਕੋਈ ਪਹਿਲਾਂ ਇਹਨਾਂ ਤੇ ਮੁਕੱਦਮਾ ਜਾਂ ਕੋਈ?
ਪਹਿਲਾਂ ਮੁਕੱਦਮਾ ਨਹੀਂ ਇਹਨਾਂ ਦੇ, ਅਜੇ ਪ੍ਰੀਲਿਮਿਨਰੀ ਪੁੱਛਗਿੱਛ ਤੇ ਪਤਾ ਲੱਗਾ ਵੀ ਕੋਈ ਦਰਜ ਹੈ, ਪਰ ਹਾਂ, ਇਹਨਾਂ ਨੇ ਕਨਸਾਈਨਮੈਂਟਸ ਦੋ ਦੋ ਤਿੰਨ ਤਿੰਨ ਵਾਰੀ ਲਈਆਂ ਨੇ। ਬਾਹਰ ਜਿਹੜੇ ਪਾਰ ਸਮਗਲਰ, ਉਹਨਾਂ ਨਾਲ ਇਹਨਾਂ ਦੇ ਸੰਬੰਧ ਆ। ਇਹੀ ਰਿਮਾਂਡ ਦੇ ਦੌਰਾਨ ਜਿਹੜੀ ਛਾਣਬੀਨ ਇਹਨਾਂ ਦੀ ਕਰਨੀ ਆ, ਖੰਗਾਲਣਾ
ਜਿਹੜੀ ਇਹ ਹੈਰੋਇਨ ਹੈ, ਡਰੋਨ ਰਸਤੇ ਆ ਰਹੀ, ਕਿਸ ਤਰ੍ਹਾਂ ਆ ਰਹੀ ਹੈ ਸਰ, ਇਸ ਦੀ ਕੋਈ ਜਾਣਕਾਰੀ?
ਇਹ ਇਹਨਾਂ ਡਰੋਨ ਦੇ ਜ਼ਰੀਏ ਇਹਨਾਂ ਨੇ ਮੰਗਵਾਈ ਆ ਉੱਥੇ ਲੋਕੇਸ਼ਨ ਭੇਜ ਕੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲਿੰਕ ਕਿੱਦਾਂ ਬਣੇ ਨੇ ਜੀ ਇਹਨਾਂ ਦੇ ਸਮਗਲਰਾਂ ਦੇ ਨਾਲ ਜਿਹੜੇ ਪਾਕਿਸਤਾਨ ਦੇ ਵਿੱਚ ਰਹਿ ਰਹੇ ਨੇ?
ਇਹ ਇਹਨਾਂ ਦੇ ਗਾਂਹ ਯਾਰ ਦੋਸਤ ਆ ਜਿਹੜੇ ਪੁਰਾਣੇ ਬਾਰਡਰ ਬੈਲਟ ਦੇ ਨਾਲ, ਉਹਨਾਂ ਨੇ ਇਹਨਾਂ ਦੇ ਲਿੰਕ ਕਰਵਾਏ ਸੀਗੇ। ਉਸੇ ਲਿੰਕ ਦੇ ਤਹਿਤ ਹੀ ਇਹ ਜਿਹੜਾ ਵਾਇਆ ਡਰੋਨ ਜਿਹੜਾ ਇਹ ਸਮਾਨ ਮੰਗਵਾਉਂਦੇ ਆ। ਦੋ ਦੋ ਤਿੰਨ ਤਿੰਨ ਵਾਰੀ ਮੰਗਾ ਚੁੱਕੇ ਆ। ਅੱਜ ਇਹਨਾਂ ਦਾ ਰਿਮਾਂਡ ਹਾਸਲ ਕਰਕੇ।
ਤਾਂ ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਦੋ ਤਿੰਨ ਵਾਰ ਇਹਨਾਂ ਦੇ ਵੱਲੋਂ ਕਨਸਾਈਨਮੈਂਟ ਮੰਗਵਾਈ ਗਈ ਹੈ, ਤਾਂ ਇਹਨਾਂ ਦੇ ਵੱਲੋਂ ਅੱਗੇ ਡਿਲੀਵਰ ਕਿੱਥੇ ਕੀਤੀ ਗਈ ਹੈ ਜੀ ਇਹ?
ਉਹ ਹੁਣ ਪੁੱਛਗਿੱਛ ਪੁੱਛਾਂਗੇ ਨਾ, ਅੱਜ ਰਿਮਾਂਡ ਲੈ ਕੇ।
ਕਿੰਨੇ ਸਮੇਂ ਤੋਂ ਐਕਟਿਵ ਨੇ ਜੀ ਇਹ ਸਰ ਉਸ ਇਲਾਕੇ ਦੇ ਵਿੱਚ?
ਇਹ ਸਾਲ ਦੇ ਕਰੀਬ ਐਕਟਿਵ ਨੇ।
ਸਰ, ਇਹਨਾਂ ਦੀ ਉਮਰ ਕਿੰਨੀ ਹੈ?
ਉਮਰ ਇਹਨਾਂ ਦੀ 30 ਕੁ ਸਾਲ ਦੇ ਕਰੀਬ ਹੈ।
ਸਰ, ਇਹ
ਦੋਵਾਂ ਬੰਦਿਆਂ ਦੀ?
ਦੋਨਾਂ ਦੀ 25 ਤੋਂ 30 ਦੇ ਵਿੱਚ।
ਅੰਮ੍ਰਿਤਸਰ ਦੇ ਰਹਿਣ ਵਾਲੇ ਕਿ ਅੰਮ੍ਰਿਤਸਰ ਤੋਂ ਬਾਹਰ ਦੇ?
ਇਹ ਥਾਣੇ ਲੋਪੋਕੇ ਸਾਈਡ ਦੇ, ਅੰਮ੍ਰਿਤਸਰ ਦੇ।
ਤਾਂ ਸਰ, ਕਿੰਨੀਆਂ ਕਨਸਾਈਨਮੈਂਟਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਸਾਲ ਇੱਕ ਤੋਂ ਇਹ ਐਕਟਿਵ ਨੇ, ਤਾਂ ਕਿੰਨਾ ਅੱਗੇ ਡਿਲੀਵਰ ਕਰ ਚੁੱਕੇ ਨੇ ਜੀ ਮਾਲ ਹੁਣ ਤੱਕ?
ਅਜੇ ਇਹਨਾਂ ਆਪਣੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ 'ਚ ਪਤਾ ਲੱਗਾ ਵੀ ਦੋ ਦੋ ਤਿੰਨ ਤਿੰਨ ਕਨਸਾਈਨਮੈਂਟ ਲੈ ਚੁੱਕੇ। ਬਾਕੀ ਡਿਟੇਲ ਜਿਹੜੀ ਆਫਟਰ ਰਿਮਾਂਡ ਅੱਜ ਹਾਸਲ ਕਰ।
ਤਾਂ ਇਹ ਇਕੱਲੇ ਨੌਜਵਾਨ ਕੰਮ ਕਰ ਰਹੇ ਨੇ ਜਾਂ ਇਹਨਾਂ ਦੇ ਨਾਲ ਹੋਰ ਸਾਥੀ ਨੇ ਜਿਹੜੇ ਕੰਮ ਕਰਦੇ ਪਏ ਨੇ?
ਇਹ ਹੈਗੇ ਹੈਗੇ ਹੋਰ ਹੈਗੇ, ਹੋਰ ਵੀ ਹੈਗੇ।
ਉਹਨਾਂ ਦੀ
ਸਰ, ਤਸਕਰੀ ਦੇ ਇਲਾਵਾ
ਸਰ, ਕੋਈ ਡਰੱਗ ਮਨੀ
ਚੈਨ ਤੋੜਨ ਦੇ ਲਈ
ਹੋਰ ਕਿਹੜਾ ਕੰਮ ਕਰਦੇ ਸੀ?
ਕੋਈ ਡਰੱਗ ਮਨੀ ਜਾਂ
ਫੜੀ ਗਈ ਇਹਨਾਂ ਕੋਲ?
ਨਹੀਂ, ਉਸ ਵੇਲੇ ਮੌਕੇ ਤੇ ਡਰੱਗ ਮਨੀ, ਵੈਪਨ ਨਹੀਂ।
ਵੈਪਨ?
ਹੁਣ ਰਿਮਾਂਡ ਲੈ ਕੇ ਪੁੱਛਗਿੱਛ 'ਚ ਕੋਸ਼ਿਸ਼ ਕਰਾਂਗੇ।
ਸਰ, ਉਹਨਾਂ ਦੀ ਚੈਨ ਤੋੜਨ ਦੇ ਲਈ ਪਤਾ ਕੀਤਾ ਜਾਏਗਾ ਕਿਹੜੇ ਨੌਜਵਾਨ ਉਹਨਾਂ ਦੇ ਨਾਲ ਕੰਮ ਕਰ ਰਹੇ ਨੇ ਹੋਰ?
ਬਿਲਕੁਲ ਬਿਲਕੁਲ, ਅੱਗੇ ਵੀ ਇਹੀ ਪਤਾ ਕਰਕੇ ਸਾਰੇ ਫੜੇ ਆ ਤੇ ਅੱਜ ਇਹਨਾਂ ਦਾ ਰਿਮਾਂਡ ਹਾਸਲ ਕਰਕੇ, ਮੈਕਸਿਮਮ ਰਿਮਾਂਡ ਲੈ ਕੇ ਇਹਦੀ ਛਾਣਬੀਨ ਕਰਾਂਗੇ।
ਤਸਕਰੀ ਦੇ ਇਲਾਵਾ ਸਰ ਹੋਰ ਕਿਹੜਾ ਕਾਰੋਬਾਰ ਹੈਗਾ ਇਹ?
ਇਹਨਾਂ ਦੱਸ ਦਿਓ ਹੋਰ ਕਿੰਨੇ ਬੰਦੇ ਇਹਨਾਂ ਨਾਲ ਕੰਮ ਕਰਦੇ ਪਏ ਨੇ, ਹੋਰ ਕਿੰਨੇ ਬੰਦੇ?
ਨਹੀਂ, ਇਹ ਇਸ ਵੇਲੇ ਨਹੀਂ ਦੱਸਣਾ, ਬਾਅਦ 'ਚ।
ਲੱਗਦਾ ਹੈ ਕੋਈ ਵੱਡੀ ਵੱਡੀ ਮਾਤਰਾ ਨਾਲ ਹੋਰ ਬੰਦੇ ਆ ਸਕਦੇ ਨੇ ਲੜੀ 'ਚ?
ਗ੍ਰਿਫਤਾਰੀ ਕਰਨ ਤੋਂ ਬਾਅਦ ਦੱਸਿਆ ਜਾਏਗਾ ਜੀ।
ਕੋਸ਼ਿਸ਼ ਹੈ ਅੱਜ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਹੈ ਸਾਰੀ ਕਾਰਵਾਈ ਅਮਲ 'ਚ ਲਿਆਵਾਂਗੇ।
ਤਸਕਰੀ ਦੇ ਇਲਾਵਾ ਹੋਰ ਕਿਹੜਾ ਕੰਮ ਕਰਦੇ ਸੀ?
ਉਹ ਅਜੇ ਫਿਲਹਾਲ ਤੇ ਇਹੋ ਹੀ ਪਤਾ ਲੱਗਾ ਇਹਨਾਂ ਦਾ।
ਠੀਕ ਹੈ।